ਸਮਾਜ ਸੇਵੀ ਸੰਸਥਾ ਅਤੇ NGO Billion Hearts Beating Foundation ਨੇ ਕੰਪਨੀ ਬਾਗ ਨੇੜੇ ਚੱਲ ਰਹੇ ਨਿਸ਼ਕਾਮ ਸੇਵਾ ਪਬਲਿਕ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ, ਜੁੱਤੀਆਂ, ਵਰਦੀਆਂ ਅਤੇ ਰਾਸ਼ਨ ਆਦਿ ਦੇ ਸਮਾਨ ਭੇਂਟ ਕੀਤੇ। ਸਕੂਲ ਦੇ ਸੰਸਥਾਪਕ ਸਰਦਾਰਾ ਸਿੰਘ ਅਤੇ ਉਹਨਾਂ ਦੀ ਟੀਮ ਨੇ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ। ਸੰਸਥਾ ਦੇ ਮੁਖੀ ਸੁਧਾ ਜਝਾਰੀਆ, ਸ਼ਵੇਤਾ ਬੇਰੀ, ਗਾਇਤਰੀ ਸਿੰਘ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਆਪਣੇ ਹੱਥੀਂ ਬੱਚਿਆਂ ਵਿੱਚ ਸਮਾਨ ਵੰਡਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਹਿੱਸਾ ਲੈਣ ਵਾਲਿਆਂ ਵਿੱਚ ਨੌਲੇਜ ਵਿਲਾ ਵੈਲਫੇਅਰ ਫਾਊਂਡੇਸ਼ਨ ਦੇ ਮੁਖੀ ਬਿਕਰਮਜੀਤ ਸਿੰਘ, ਅਰਵਿੰਦਰ ਕੌਰ, ਸੁਖਦੀਪ ਸਿੰਘ ਸ਼ਾਮਿਲ ਸਨ, ਜਿਨ੍ਹਾਂ ਨੇ ਆਪਣੇ ਵੱਲੋਂ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਦੇ ਸੇਵਾ ਕਾਰਜ ਦੀ ਸ਼ਲਾਘਾ ਕੀਤੀ। ਇਸ ਦੌਰਾਨ ਸਰਦਾਰਾ ਸਿੰਘ ਨੇ ਦੱਸਿਆ ਕਿ ਇਹ ਸਕੂਲ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਪ੍ਰਦਾਨ ਕਰਦਾ ਹੈ, ਜੋ ਸਕੂਲ ਨਹੀਂ ਜਾ ਸਕਦੇ। ਇਸ ਸ਼ੁਭ ਕਾਰਜ ਵਿੱਚ ਰੰਗਰੇਟਾ ਸਿੰਘ ਸਭਾ ਪੰਜਾਬ ਨੇ ਆਪਣਾ ਸਹਿਯੋਗ ਦਿੱਤਾ। ਇਸ ਮੌਕੇ ਸੰਸਥਾ ਦੇ ਕਨਵੀਨਰ ਕਸ਼ਮੀਰ ਸਿੰਘ ਪਕਨਾ, ਪ੍ਰਧਾਨ ਜਥੇਦਾਰ ਜੋਗਾ ਸਿੰਘ ਵਡਾਲਾ, ਬਲਵਿੰਦਰ ਸਿੰਘ ਸਮੇਤ ਮੈਂਬਰ ਮੌਜੂਦ ਸਨ।
अब इस साल हमने देखा कि बच्चों को, बहुत ज़रूरतमंद बच्चे हैं जिन्हें स्कूल, कॉपी, किताबें और ये सब चीज़ों की भी ज़रूरत है। सो इस साल हमने सोचा क्यों ना, मेडिकल फैसिलिटी तो चल ही रही है, उनका चेकअप्स हमारी टीम कर रही है रेगुलर, तो इस साल हम उनको कुछ कॉपी, किताबें, जूते, जो भी हमसे बन सकता है, वो हमने इस बार प्रोवाइड करने की कोशिश की। फिर हमने जब चेकअप के दौरान हमने ये देखा कि बहुत सारे बच्चे हैं जिनका जो मैल न्यूट्रिशन है, मतलब उनके डेफिशिएंसी है फूड, उनको प्रॉपर खाना नहीं मिलता और कुछ ना कुछ, किसी में कैल्शियम की कमी है, किसी में हीमोग्लोबिन की कमी है। सो हमने सोचा क्यों ना इस बार उनको हम एक राशन भी प्रोवाइड करें, न्यूट्रिशियस फूड प्रोवाइड करें, ताकि वो लोग एक अच्छे से अपना न्यूट्रिशियस डाइट ले सके और एक अच्छे देश के अच्छे नागरिक भी बने और पढ़ाई लिखाई में भी ध्यान दे।
ਸਭ ਤੋਂ ਪਹਿਲਾਂ ਤੇ ਬਿਲੀਅਨ ਹਾਰਟਸ ਬੀਟਿੰਗ ਫਾਊਂਡੇਸ਼ਨ ਵੱਲੋਂ ਜੋ ਸਮਾਜ ਸੇਵਾ ਦੇ ਲਈ ਉਹ ਉਪਰਾਲੇ ਕਰ ਰਹੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਔਰ thanks ਕਰਦਾ ਹਾਂ। ਅੱਜ ਨਿਸ਼ਕਾਮ ਸੇਵਾ ਸਕੂਲ ਵਿਖੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਵਿੱਚ ਬਿਲੀਅਨ ਹਾਰਟਸ ਬੀਟਿੰਗ ਫਾਊਂਡੇਸ਼ਨ ਦੇ ਨੈਸ਼ਨਲ ਲੈਵਲ ਤੋਂ ਜੋ ਮੈਡਮ ਸੁਧਾ ਜਜਰੀਆ ਜੀ ਇੱਥੇ ਪ੍ਰੈਜ਼ੈਂਟ ਨੇ, ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਉਹਨਾਂ ਦੀ ਬਹੁਤ ਹੈਲਪ ਕਰਦੇ ਨੇ। ਮੈਂ ਸਰਦਾਰਾ ਸਿੰਘ ਵੱਲੋਂ ਜੋ ਸਕੂਲ ਚਲਾਇਆ ਜਾ ਰਿਹਾ ਹੈ, ਇਹ ਸਾਰੇ ਸਕੂਲ ਦੀ ਮੈਨੇਜਮੈਂਟ, ਸਕੂਲ ਦੇ ਸਟਾਫ ਔਰ ਬੱਚਿਆਂ ਵੱਲੋਂ ਬਿਲੀਅਨ ਹਾਰਟ ਬੀਟਿੰਗ ਫਾਊਂਡੇਸ਼ਨ ਦੇ ਜੋ ਵੀ ਟੀਮ ਮੈਂਬਰਸ ਆਏ ਨੇ ਮੇਰੇ ਨਾਲ, ਅਰਸ਼ਵੀਰ ਸਿੰਘ ਜੀ, ਰਜੇਸ਼ਵਰ ਜੀ ਨੇ, ਅਰਸ਼ਦੀਪ ਸਿੰਘ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮੈਂ ਬਿਲੀਅਨ ਹਾਰਟ ਫਾਊਂਡੇਸ਼ਨ ਦੀ ਚੇਅਰਪਰਸਨ ਮੈਮ ਸੁਧਾ ਜੁਝਾਰੀਆ ਜੀ, ਜਿਨ੍ਹਾਂ ਨੇ ਪ੍ਰੋਗਰਾਮ ਲਾਂਚ ਕੀਤਾ ਸੀਗਾ ਤੇ ਉਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਕੀਤਾ ਉਹਨਾਂ ਨੇ। ਸਾਡੇ ਨਾਲ ਕਾਫੀ ਪਿਛਲੇ 3 ਕੁ ਸਾਲਾਂ ਤੋਂ ਇਹ ਟੀਮ ਜੁੜੀ ਹੋਈ ਆ ਤੇ ਸਾਡੇ ਇਹਨਾਂ ਨੇ ਕਹਿਣ ਦੇ ਉੱਤੇ ਕਾਫੀ ਇਹੋ ਜਿਹੀਆਂ ਅਪਰੋਚੇਬਲ ਜਗ੍ਹਾ ਜਿੱਥੇ ਜ਼ਰੂਰਤ ਸੀਗੀ, ਲਗਭਗ ਘੱਟੋ ਘੱਟ 30-35 ਜਗ੍ਹਾ ਦੇ ਉੱਤੇ ਇਹਨਾਂ ਨੇ ਮੈਡੀਕਲ ਕੈਂਪ ਲਾਏ ਆ।
ਅੰਮ੍ਰਿਤਸਰ ਵਿੱਚ ਚਲਾਏ ਜਾ ਰਹੇ ਨਿਸ਼ਕਾਮ ਸੇਵਾ ਪਬਲਿਕ ਸਕੂਲ, ਜਿੱਥੇ ਕਿ ਬਹੁਤ ਹੀ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਔਰ ਇਹਨਾਂ ਬੱਚਿਆਂ ਨੂੰ ਸਿੱਖਿਆ ਵਿੱਚ ਵੱਡੀ ਸਪੋਰਟ ਦੇਣ ਲਈ ਬਿਲੀਅਨ ਹਾਰਟਸ ਬੀਟਿੰਗ ਫਾਊਂਡੇਸ਼ਨ ਵੱਲੋਂ ਅੱਜ ਇੱਕ ਪ੍ਰੋਗਰਾਮ ਦੇ ਤਹਿਤ ਜ਼ਰੂਰਤ ਦਾ ਸਮਾਨ, ਜਿਵੇਂ ਕਿ ਸਕੂਲ ਬੁੱਕਸ, ਬੈਗ, ਸ਼ੂਜ਼ ਅਤੇ ਰਾਸ਼ਨ ਵੀ ਵੰਡਿਆ ਗਿਆ, ਤਾਂ ਜੋ ਇਹਨਾਂ ਬੱਚਿਆਂ ਨੂੰ ਇੱਕ ਬੂਸਟ ਮਿਲੇ ਔਰ ਇਹ ਚੰਗੀ ਪੜ੍ਹਾਈ ਕਰਕੇ ਇੱਕ ਚੰਗਾ ਸਥਾਨ ਪ੍ਰਾਪਤ ਕਰਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।